जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲੁਆਇਨ। ਦੋਸਤੋ, ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ੍ਹ ਦਾ ਚੱਲਦਾ ਪਿਆ ਵੈ ਕਿ ਦੇਖੋ, ਸਾਡੇ ਭਾਰਤ ਦੀ ਬੇਟੀ, ਸਾਡੇ ਭਾਰਤ ਦੀ ਧੀ ਕੰਗਨਾ ਰਣੌਤ, ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ। ਦੋਸਤੋ, ਕੱਲ੍ਹ ਦਾ ਵਾਕਿਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਮੈਂ ਇਹ ਚੀਜ਼ ਕਹਿੰਦਾ ਵਾਂ ਕਿ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸੇਫ ਨਹੀਂ ਹੈ, ਸਾਡੇ ਭਾਰਤ ਦੀ ਬੇਟੀ ਸੇਫ ਨਹੀਂ ਹੈ, ਤੇ ਅਸੀਂ ਲੋਕ ਆਪਣੇ ਆਪ ਨੂੰ ਸੇਫ ਕਿੱਥੋਂ ਗਿਣਾਂਗੇ? ਬੜਾ ਹੀ ਦੁੱਖ ਲੱਗਾ ਦੋਸਤੋ, ਜਦੋਂ ਮੈਂ ਵੀਡੀਓ ਦੇਖੀ ਕਿ ਕਿੱਦਾਂ ਸਾਡੀ ਐਮਪੀ ਕੰਗਨਾ ਰਣੌਤ ਤੇ, ਭਾਰਤ ਦੀ ਬੇਟੀ ਤੇ ਕਿੱਦਾਂ ਹਮਲਾ ਕੀਤਾ ਗਿਆ, ਮਾਰਿਆ ਗਿਆ। ਜੇ ਉਸ ਜਿਹੜੀ ਆਪਣਾ ਸੀਆਈਐਸਐਫ ਦੀ ਕਾਂਸਟੇਬਲ ਹੁੰਦੀ, ਉਹਦੇ ਕੋਲ ਹਥਿਆਰ ਹੁੰਦਾ, ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ, ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ। ਏਜੰਸੀਆਂ ਨੂੰ ਪਤਾ ਕਰਨਾ ਪੈਣਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕਿ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ। ਜੇ ਉਹਦੇ ਕੋਲ ਕੋਈ ਹਥਿਆਰ ਹੁੰਦਾ, ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇ ਇਹਦਾ ਜ਼ਿੰਮੇਵਾਰ ਕੌਣ ਹੁੰਦਾ? ਦੋਸਤੋ, ਕੰਗਨਾ ਰਣੌਤ ਸਾਡੇ ਭਾਰਤ ਦੀ ਧੀ, ਸਾਡੇ ਭਾਰਤ ਦੀ ਬੇਟੀ। ਦੋਸਤੋ, ਮੇਰੀ ਇੱਕ ਗੱਲ ਹੈ, ਮੈਂ ਆਪਣੀ ਗੱਲ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਵਾਂ। ਮੈਨੂੰ ਪਤਾ ਹੈ ਤੁਸੀਂ ਮੇਰੀ ਗੱਲ ਦਾ ਸਮਰਥਨ ਜ਼ਰੂਰ ਕਰੋਗੇ ਕਿ हम कंगना रनौत के साथ हैं, हम कंगना रनौत के साथ हैं। ਪੂਰਾ ਮੈਂ ਕਹਿੰਦਾ ਸੋਸ਼ਲ ਮੀਡੀਆ ਭਰ ਦੋ। ਜੇ ਤੁਸੀਂ ਵਾਕਈ ਸੱਚੇ ਦੇਸ਼ ਭਗਤ ਹੋ, ਦੇਸ਼ ਪ੍ਰੇਮੀ ਹੋ, ਇੱਕ ਐਮਪੀ ਕੰਗਨਾ ਰਣੌਤ ਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ। ਤੁਹਾਨੂੰ ਦੋਸਤੋ ਤਾਕਤ ਬਣਨਾ ਪੈਣਾ। ਉਹ ਇੱਕ ਹਿੰਦੂ ਧੀ ਹੈ ਸਾਡੀ, ਹਿੰਦੂ ਪਰਿਵਾਰ ਦੀ ਧੀ, ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਗਣਾ ਪੈਣਾ ਹੈ। ਇੱਕ ਹੀ ਨਾਰਾ ਰੱਖਣਾ ਪੈਣਾ ਹੈ ਕਿ भारत की बेटी कंगना रनौत, पूरा हिंदुस्तान, पूरा ਵਰਲਡ तेरे साथ है। ਇਹੋ ਜਿਹੀ ਤਾਕਤ ਬਣਾ ਲਓ, ਇਹੋ ਜਿਹੀ ਤਾਕਤ ਭਰ ਦਿਓ ਕਿ ਜਿਹੜੇ ਦੁਸ਼ਮਣ ਨੇ, ਜਿਹੜੇ ਦੁਸ਼ਮਣ ਸੋਚਦੇ ਆ, ਜਿਹੜੇ ਖਾਲਿਸਤਾਨੀ ਕੱਟੜਵਾਦੀ ਲੋਕ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣ, ਇਹਨਾਂ ਨੂੰ ਮਾਰਿਆ ਜਾਵੇ। ਦੋਸਤੋ, ਸ਼ੇਰਨੀ ਹੈ ਸ਼ੇਰਨੀ ਕੰਗਨਾ ਰਣੌਤ ਤੇ amitarora ਸ਼ੇਰ। ਸ਼ੇਰ ਦਾ ਹਮੇਸ਼ਾ ਇਸ ਸ਼ੇਰਨੀ ਨੂੰ ਸਪੋਰਟ ਰਹੇਗੀ। ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਡਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਨਾ ਰਣੌਤ। ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ ਕਿ भारत की बेटी, हिमाचल की बेटी, हम आपके साथ हैं। ਫਿਰ ਮਜ਼ਾ ਆਊਗਾ। ਦੋਸਤੋ, ਗੱਲ ਸ਼ੁਰੂ ਕਰੀਏ।
ਕਿ ਆਪਾਂ ਆਪਣੇ ਆਪ ਨੂੰ ਸੇਫ ਕਿੱਥੇ ਗਿਣੀਏ? ਬੜਾ ਵੱਡਾ ਵਿਚਾਰ। ਤੁਸੀਂ ਦੇਖੋ ਮੇਰੀ ਸੋਸ਼ਲ ਮੀਡੀਆ ਤੇ, ਮੇਰੇ ਪੇਜ ਤੇ, ਕਿ ਮੈਨੂੰ ਕਿੰਨੇ ਹੀ ਦੇਖੋ ਗਲਤ ਕਮੈਂਟ, ਗਲਤ ਧਮਕੀਆਂ ਦਿੰਦੇ ਆ ਜਾਨੋਂ ਮਾਰਨ ਦੀਆਂ, ਲੱਖਾਂ ਫੋਨ ਆਉਂਦਾ ਰੋਜ਼ ਦਾ, ਪਰ ਇਹ ਸ਼ੇਰ ਪਰਵਾਹ ਨਹੀਂ ਕਰਦਾ। ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ, ਸਾਡੇ ਐਮਪੀ ਕੰਗਨਾ ਰਣੌਤ ਤੇ ਹਮਲਾ ਕੀਤਾ ਗਿਆ, ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਅਸੀਂ ਲੋਕ, ਕਿੱਥੋਂ ਸੇਫ ਹੈ ਜਿਹੜੀ ਇੰਨਾ ਵੱਡਾ ਅਹੁਦਾ ਐਮਪੀ ਹੈ, ਕਿੱਥੋਂ ਸੇਫ ਹੈ? ਦੋਸਤੋ, ਇਹਦੀ ਆਵਾਜ਼ ਅਸੀਂ ਬਣਨਾ ਹੈ ਹੁਣ, ਅਸੀਂ ਇਹਦੀ ਆਵਾਜ਼, ਤਾਕਤ ਕੰਗਨਾ ਰਣੌਤ ਦੀ ਅਸੀਂ ਬਣਨਾ ਹੈ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਕੰਗਨਾ ਰਣੌਤ ਦਾ ਸਾਥ ਦਿਓ ਔਰ ਜਿੰਨੇ ਥੱਪੜ ਮਾਰਿਆ ਉਹਦਾ ਵੱਧ ਤੋਂ ਵੱਧ ਵਿਰੋਧ ਕਰੋ, ਉਹਨੂੰ ਉਹਦੀ ਬਣਦੀ ਸਜ਼ਾ ਦਿਵਾਓ, ਤਾਂ ਕਿ ਪਤਾ ਲੱਗ ਜੇ, ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ, ਹਿੰਦੂਆਂ ਨੂੰ ਹੱਥ ਨਹੀਂ ਪਾਣਾ। ਹਿੰਦੂ ਦੇਸ਼ ਭਗਤ ਹੈ। ਹਿੰਦੂ ਆਪਣੇ ਪੰਜਾਬ ਲਈ, ਆਪਣੇ ਵਤਨ ਲਈ, ਆਪਣੇ ਹਿਮਾਚਲ ਲਈ, ਆਪਣੇ ਹਰਿਆਣਾ ਲਈ, ਆਪਣੇ ਮੱਧ ਪ੍ਰਦੇਸ਼ ਲਈ, ਆਪਣੇ ਭਾਰਤ ਲਈ ਹਰ ਵਕਤ ਜਾਨ ਦੇਣ ਨੂੰ ਤਿਆਰ ਹੈ। ਦੋਸਤੋ, ਗੱਲ ਸ਼ੁਰੂ ਕਰਦੇ ਹਾਂ ਆਪਾਂ ਕਿ ਦੇਖੋ, ਕੱਲ ਦੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਪਈ ਹੈ ਕਿ ਕੰਗਨਾ ਰਣੌਤ ਥੱਪੜ ਮਾਰਿਆ। ਕੁਝ ਕੱਟੜਵਾਦੀ ਸੰਗਠਨ, ਕੁਝ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸੰਗਠਨ, ਦੇਖੋ ਕਿੱਦਾਂ ਸਮਰਥਨ ਕਰ ਰਹੇ ਨੇ। ਕਿਹਦਾ? ਉਹ ਸੀਆਈਐਸਐਫ ਦੀ ਜਿਹੜੀ ਲੇਡੀਜ਼ ਹੈ, ਜਿਹੜੀ ਪੁਲਿਸ ਅਫਸਰ ਸੀਗੀ, ਉਹਦਾ ਸਮਰਥਨ ਕਰ ਰਹੇ ਨੇ। ਮੈਂ ਕਹਿੰਦਾ ਕਿਸਾਨ ਭਰਾਵੋ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਦੀ, ਸ਼ਰਮ ਆਣੀ ਚਾਹੀਦੀ ਹੈ ਜਿਹੜੇ ਕੱਟੜਵਾਦੀ ਲੋਕ ਬਾਹਰੋਂ ਸਮਰਥਨ ਕਰ ਰਹੇ ਨੇ। ਕਿਉਂ? ਐਮਪੀ ਹੈ ਸਾਡੇ, ਸਾਡੇ ਦੇਸ਼ ਦੀ ਐਮਪੀ ਹੈ, ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ? ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ, 6 ਮਹੀਨੇ ਤੋਂ ਉੱਪਰ ਵਾਕਿਆ ਹੋ ਗਿਆ, ਅੱਜ ਤੁਸੀਂ ਬਾਰਡਰ ਘੇਰ ਕੇ ਬੈਠੇ ਹੋਏ ਹੋ। ਇਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ? ਇਹਦੇ ਨਾਲ ਸਾਡੇ ਵਪਾਰ ਦੇ ਨੁਕਸਾਨ ਨਹੀਂ ਹੁੰਦੇ? ਤੁਸੀਂ ਦੇਖੋ, ਮੈਂ ਕਹਿੰਦਾ ਸਰਕਾਰਾਂ ਵੀ ਦੇਖੋ ਕਿੱਦਾਂ ਚੁੱਪ ਹੈ, ਚਾਹੇ ਉਹ ਸੈਂਟਰ 'ਚ ਬੈਠੀ ਭਾਜਪਾ ਸਰਕਾਰ ਹੈ, ਭਾਜਪਾ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ, ਜਦ ਕਿ ਉਹ ਕੀ ਸੀ, ਭਾਜਪਾ ਦੀ ਐਮਪੀ ਸੀ ਕੰਗਨਾ ਰਣੌਤ, ਉਹ ਇੱਕ ਵੀ ਮੰਤਰੀ ਭਾਜਪਾ ਸਰਕਾਰ ਦਾ, ਇੱਕ ਵੀ ਲੀਡਰ, ਇੱਕ ਵੀ ਬੰਦਾ ਭਾਜਪਾ ਦਾ ਕੋਈ ਵੀ ਕੰਗਨਾ ਦੇ ਸਮਰਥਨ 'ਚ ਨਹੀਂ ਬੋਲਿਆ। ਕਿਉਂ? ਆਪਾਂ ਪੰਜਾਬ 'ਚ ਰਹਿੰਦੇ ਆ, ਆਪਾਂ ਭਾਰਤ 'ਚ ਰਹਿੰਦੇ ਆ, ਆਪਾਂ ਹਿਮਾਚਲ 'ਚ ਰਹਿੰਦੇ ਆ, ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ? ਆਪਾਂ ਕਿਉਂ ਨਹੀਂ ਸਮਰਥਨ ਕਰਦੇ? ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ। ਮੈਂ ਇੱਕ ਦੇਸ਼ ਭਗਤ ਹਾਂ, ਹਿੰਦੁਸਤਾਨੀ ਹਾਂ, ਮੈਂ ਭਾਰਤ ਦਾ ਵਾਸੀ ਹਾਂ, ਮੈਂ ਕੰਗਨਾ ਰਣੌਤ ਦੀ ਸਪੋਰਟ ਕਰਦਾ, ਮੇਰਾ ਭਾਰਤ ਸਪੋਰਟ ਕਰੇਗਾ। ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ, ਜਿਹੜਾ ਮੇਰੀ ਭਾਰਤ ਦੀ ਧੀ ਨੂੰ, ਕੰਗਨਾ ਰਣੌਤ ਨੂੰ ਪਿਆਰ ਕਰਦਾ ਵੈ, ਉਹ ਸਪੋਰਟ ਕਰਨਗੇ। ਪੂਰੀ ਪੂਰੀ ਮੈਂ ਕਹਿੰਦਾ ਸੋਸ਼ਲ ਮੀਡੀਆ ਭਰੀ ਹੋਏਗੀ, "ਕੰਗਨਾ ਰਣੌਤ, ਹਮ ਤੁਮਹਾਰੇ ਸਾਥ ਹੈਂ।" ਏਦਾਂ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ, ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ? ਬੜੀ ਸ਼ਰਮਨਾਕ ਗੱਲ ਹੈ ਬੀਜੇਪੀ ਲੀਡਰਾਂ ਲਈ ਕਿ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਵਾ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ। ਫਿਰ ਮੈਂ ਗੱਲ ਕਰਦਾ ਵਾਂ ਪੰਜਾਬ ਸਰਕਾਰ ਤੇ ਵੀ, ਮੈਂ ਗੱਲ ਕਰਦਾ ਹਿਮਾਚਲ ਸਰਕਾਰ ਤੇ ਵੀ, ਮੈਂ ਗੱਲ ਕਰਦਾ modi ਸਰਕਾਰ ਤੇ ਵੀ। ਕਿਆ ਅਸੀਂ ਲੋਕ ਪੰਜਾਬ ਦੇ ਵਿੱਚ ਹਿੰਦੂ ਸਮਾਜ ਸੇਫ ਹੈ ਜਾਂ ਨਹੀਂ? ਹਾਂ, ਦੇਖੋ ਕਿੱਦਾਂ ਸਾਡੇ ਤੇ ਹਮਲੇ ਹੋਣੇ ਸ਼ੁਰੂ ਹੋ ਗਏ। ਕੱਲ ਸਾਡੀ kangnaranout ਐਮਪੀ ਜਿਹੜੀ ਮੰਡੀ ਤੋਂ ਸੀ, ਉੱਤੇ ਹਮਲਾ ਹੋਇਆ। ਅਸੀਂ ਲੋਕ ਆਪਣੇ ਆਪ ਨੂੰ ਕਿੱਥੋਂ ਸੇਫ ਗਿਣੀਏ? ਮੈਂ ਇੱਕ ਬੇਨਤੀ ਕਰਦਾ ਭਾਰਤ ਸਰਕਾਰ ਤੋਂ, ਇੱਕ ਬੇਨਤੀ ਕਰਦਾ modi ਸਾਹਿਬ ਤੋਂ। modi ਸਾਹਿਬ, ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਰਹੇ ਹੋ, ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਰਹੇ ਹੋ। ਪਰ ਤੁਹਾਡਾ ਸਾਥ ਦੇਣਾ, ਜਿਹੜੀ kangnaranout ਦਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ, ਤੁਹਾਡੀ ਪਾਰਟੀ ਦੀ ਵਰਕਰ ਹੈ ਔਰ ਤੁਹਾਨੂੰ ਸੀਟ ਜਿਤਾਈ ਹੈ, ਤੁਹਾਨੂੰ ਸੀਟ ਦਿੱਤੀ ਹੈ ਉਹਨੇ ਜਿੱਤ ਕੇ ਮੰਡੀ ਦੀ। ਤੁਸੀਂ ਹਜੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ, ਅਸੀਂ ਚਾਹੁੰਦੇ ਹਾਂ, ਮੈਂ ਦੇਸ਼ ਭਗਤ ਹਾਂ, ਮੈਂ ਆਪਣੇ ਦੇਸ਼ ਲਈ ਬੋਲਦਾ ਵਾਂ, ਮੈਂ ਆਪਣੇ ਦੇਸ਼ ਲਈ, ਆਪਣੇ ਦੇਸ਼ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬਣਦਾ ਹੱਕ, ਮੇਰੇ ਪੰਜਾਬ ਨੂੰ ਮੇਰਾ ਬਣਦਾ ਹੱਕ ਹਮੇਸ਼ਾ ਮਿਲਦਾ ਰਹੇ। ਕੁਝ ਕੱਟੜਵਾਦੀ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੇਆਮ ਸਾਨੂੰ ਧਮਕੀਆਂ ਦਿੰਦੇ ਰਹਿੰਦੇ ਆ। ਕਾਹਦੇ ਪਿੱਛੇ? ਜਿਹੜੇ ਲੋਕ ਇੱਥੇ ਉਹਨਾਂ ਨੂੰ ਗੁੰਮਰਾਹ ਕਰਦੇ ਆ ਸਿਰਫ ਪੈਸੇ ਦੀ ਲਾਲਚਾਂ ਦੇ ਦੇ ਕੇ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਦੋਸਤੋ, ਇੱਕ ਤਾਕਤ ਹਿੰਦੂ ਹੋ ਜਾਓ, ਹਿੰਦੂ ਇੱਕ ਤਾਕਤ ਬਣ ਜਾਓ। ਇਸ ਚੁਣਾਵ ਦੇ ਵਿੱਚ ਹਿੰਦੂਆਂ ਨੇ ਇੰਨੀ ਤਾਕਤ ਨਹੀਂ ਦਿਖਾਈ ਕਿ ਜਿੰਨੀ ਸਾਨੂੰ ਦਿਖਾਣੀ ਚਾਹੀਦੀ ਸੀ। ਔਰ ਮੈਂ ਵਿਸ਼ਵਾਸ ਚਾਹੁੰਦਾ ਤੁਹਾਡਾ ਦੋਸਤੋ, ਤੁਹਾਡਾ ਪਿਆਰ ਚਾਹੁੰਦਾ ਕਿ ਜਦ ਤੱਕ ਹਿੰਦੂ ਇੱਕ ਹੈ, ਅਸੀਂ ਸਭ ਨਾਲੋਂ ਵੱਡੀ ਤਾਕਤ ਆ ਔਰ ਇੱਕ ਤਾਕਤ ਅਸੀਂ ਹੋ ਕੇ ਦਿਖਾਣੀ ਹੈ। ਔਰ ਜਾਂਦੇ ਵਾਰੀ ਮੈਂ ਇੱਕ ਬੇਨਤੀ ਕਰਦਾ ਵਾਂ ਦੋਸਤੋ, ਜਿਹੜਾ ਵੀ ਵਰਕਰ, ਜਿਹੜਾ ਵੀ ਭਾਰਤ ਦਾ ਬੇਟਾ ਬੇਟੀ, ਜਿਹੜਾ ਵੀ ਬਜ਼ੁਰਗ kangnaranout ਨਾਲ ਪਿਆਰ ਕਰਦਾ ਵੇ, ਇੱਕ ਚੀਜ਼ ਲਿਖੇ, kangnaranout ਹਮ ਆਪਕੇ ਸਾਥ ਹੈ, ਹਮ ਆਪਕੇ ਸਾਥ ਹੈ। ਔਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜਾਂਦੇ ਜਾਂਦੇ ਕਿ ਜਿਹੜੀ ਸੀਆਈਐਸਐਫ ਦੀ ਜਵਾਨ ਸੀਗੀ, ਜਿਹਦੀ ਕੱਟੜਵਾਦੀ ਸੋਚ ਸੀਗੀ, ਦੇਖੋ ਉਹਦੀ ਕੱਟੜਵਾਦੀ ਸੋਚ ਪਹਿਲਾਂ ਭਾਰਤ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ। ਔਰ ਉਹਦਾ ਪੂਰੇ ਪੰਜਾਬ 'ਚ ਨਹੀਂ, ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ਿਵ ਸੈਨਿਕ, ਹਰ ਹਿੰਦੂ ਜਿਹੜਾ kangnaranout ਨੂੰ ਪਿਆਰ ਕਰਦਾ ਹੈ, ਉਸ ਦਾ ਵਿਰੋਧ ਕਰੇ। ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਲੇਡੀ ਸੀਗੀ ਜਿਹਨੇ kangnaranout ਤੇ ਥੱਪੜ ਮਾਰਿਆ ਸੀਆਈਐਸਐਫ ਦੀ, ਉਹਦੇ ਪੂਰੇ ਪੰਜਾਬ ਦੇ ਵਿਰੋਧ ਕੀਤਾ ਜਾਵੇ ਔਰ ਉਹਦੇ ਪੁਤਲੇ ਸਾੜੇ ਜਾਣ। ਜੈ ਸ਼੍ਰੀ ਕ੍ਰਿਸ਼ਨਾ।